ਬੋਲਦੇ। ਪਾਤਸ਼ਾਹ ਕਹਿੰਦੇ, ਸੁਣਿਓ, ਫੇਰ ਰਿਪੀਟ ਕਰਿਓ ਮੇਰੇ ਨਾਲ, ਜਹਾਂ ਲੋਭ ਤਹ ਕਾਲ। ਜਦੋਂ ਲੋਭ ਵੱਧਦਾ ਨਾ ਦੁਨੀਆ ਤੇ, ਤੇ ਕਾਲ ਕਹਿੰਦੇ ਅੰਤ ਨੂੰ। ਕਹਿੰਦੇ ਨਾ ਇਹਦਾ ਕਾਲ ਵਾਜਾਂ ਮਾਰਦਾ ਹੀ ਹੁਣ। ਹੁਣ ਉਹ ਸਮਾਂ ਆ ਗਿਆ, ਇੰਨਾ ਲੋਭ ਵੱਧ ਗਿਆ ਓਏ, ਪੁੱਤ ਕਿਸੇ ਦਾ ਮਰ ਗਿਆ ਓਏ, ਉਹਦੀ ਮੌਤ ਤੇ ਵੀ ਰਾਜਨੀਤੀ ਹੈ, ਉਹਦੀ ਵਿਚਾਰੇ ਦੀ ਚਿਖਾ ਤੇ ਜਾ ਕੇ ਵੀ ਕੈਮਰਾ ਲੈ ਕੇ ਤੈਨੂੰ ਇਹੋ ਨੇਰੀ ਲੱਗੀ ਪਈ ਵੀ ਤੇਰੇ ਵਿਊ ਜ਼ਿਆਦੇ ਵਧਣ ਤੇ ਮੇਰੇ ਪੈਸੇ ਆਉਣ। ਕਦੇ ਬਾਣੀ ਪੜ੍ਹ ਲਿਆ ਕਰੋ ਓਏ, ਕਦੇ ਗੁਰੂ ਨੂੰ ਮੱਥਾ ਟੇਕ ਲਿਆ ਕਰ। ਬਾਣੀ ਦੇ ਅੰਦਰ ਸਤਿਗੁਰੂ ਕਹਿੰਦੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗੁਰ ਪੀਰ ਹਾਮਾ ਤਾਂ ਪਰੇ। ਬੜਾ ਅੱਜ ਮਨ ਪਰੇਸ਼ਾਨ ਹੁੰਦਾ, ਮੈਂ ਆਪਣੇ ਰਸ 'ਚ ਵਾਪਸ ਆਵਾਂ। ਸਾਨੂੰ ਪਤਾ ਕਿੰਨੀਆਂ ਪਰੇਸ਼ਾਨੀਆਂ ਆਉਂਦੀਆਂ। ਮੈਂ ਤਾਂ ਕਈ ਵਾਰੀ ਨਾ, ਚਲੋ ਭਲਾ ਵੀ ਆ, ਪਰ ਇਦਾਂ ਇਹ ਵੀ ਜਿਹੜੀ ਗੱਲ ਪੂਰੀ ਉਹਨੂੰ ਪੂਰੀ ਸੁਣਾਓ। ਮੈਂ ਨਹੀਂ ਆਂਹਦਾ ਵੀ ਲਾਈਵ ਨਾ ਕਰੋ, ਵੀਡੀਓ ਨਾ ਪਾਓ, 60 ਮਿੰਟ ਦੀ ਪਾਓ, 30 ਦੀ ਪਾਓ, 15 ਦੀ ਪਾ ਦਿਓ। ਇਸ ਕਰਕੇ ਇਹ ਬੇਨਤੀ ਜ਼ਰੂਰੀ ਹੈ, ਕਿਉਂਕਿ ਪਾਪ ਨਾ ਕਰੀਏ ਅਸੀਂ। ਲੋਕ ਤੇ ਅੱਗੇ ਨਹੀਂ ਮਾਣ, ਅਸੀਂ ਮਾੜੀ ਗੱਲ ਨੂੰ ਚੁੱਕ ਦਿੰਦੇ ਆ। ਧੰਨ ਮੇਰੇ ਸਤਿਗੁਰੂ ਕਿਰਪਾ ਕਰਨ, ਮੇਰੇ ਪਾਤਸ਼ਾਹ ਕਿਰਪਾ ਦਇਆ ਕਰਨ। ਪਾਤਸ਼ਾਹ ਨੇ ਆਪਾਂ ਨੂੰ ਨਹੀਂ ਕਿਹਾ। ਮਹਾਰਾਜ ਕਹਿੰਦੇ, ਮੇਰੀਆਂ ਧੀਆਂ ਪਾਠ ਰੱਖਣ, ਮੇਰੀਆਂ ਧੀਆਂ ਕੀਰਤਨ ਕਰਨ, ਮੇਰੀਆਂ ਧੀਆਂ ਜੋੜਿਆਂ ਦੀ ਸੇਵਾ ਕਰਨ। ਇਹ ਸਿੱਖੀ 'ਚ ਸਭ ਤੋਂ ਵੱਡਾ ਸਤਿਕਾਰ ਭੈਣੋ ਤੁਹਾਨੂੰ ਦਿੱਤਾ। ਪੁਰਾਤਨ ਧਰਮ ਜਿਹੜੇ ਸੀ, ਮੰਦਰਾਂ, ਮਸਜਿਦਾਂ, ਚਰਚਾਂ, ਗਿਰਜਾ ਘਰ 'ਚ ਬੀਬੀ ਨੂੰ ਇੰਨਾ ਸਨਮਾਨ ਨਹੀਂ ਸੀ। ਤੇ ਜਦੋਂ ਕਿਤੇ ਭਾਈ ਸੱਤੇ ਬਲਵੰਡੇ ਨੂੰ ਪੜ੍ਹੀਏ ਤੇ ਬਾਬਾ ਸੱਤਾ ਬਲਵੰਡ ਜੀ ਕੀ ਕਹਿੰਦੇ ਐ? ਕਹਿੰਦੇ ਇੱਕ ਮਾਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਬੈਠੀ, ਆਖੋ ਸਤਨਾਮ। ਖਡੂਰ ਸਾਹਿਬ ਦੀ ਧਰਤੀ ਤੇ ਅੱਜ ਲਾਗੇ ਦਰਸ਼ਨ ਸੀ ਤੇ ਮੈਂ ਉੱਥੋਂ ਲੰਘਿਆ ਤੇ ਨਤਮਸਤਕ ਮੱਥਾ ਟੇਕ ਕੇ ਆਖਿਆ, ਲੰਗਰ 'ਚ ਗਏ, ਫੁਲਕਾ ਛਕਿਆ। ਸਿੰਘ ਕਹਿੰਦੇ, ਕੀ ਵੇਹਣੇ ਕੰਧ ਵੱਲੇ? ਮੈਂ ਕਿਹਾ, ਅੱਜ ਮਾਂ ਦੀ ਯਾਦ ਆਈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੁੱਕਲ 'ਚ ਸਾਡੀ ਮਾਂ ਵੀ ਬੈਠੀ ਐ। ਜਦੋਂ ਭਾਈ ਸਾਹਿਬ ਜੀ ਉਚਾਰਦੇ, ਬਲਵੰਡ ਖੀਵੀ ਨੇਕ ਜਨ, ਜਿਨ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਕਹਿੰਦੇ ਇੰਨਾ ਪਿਆਰ ਕਰਦੇ ਸੀ ਨਾ, ਜਿੱਦਾਂ ਤੁਸਾਂ ਨੇ ਪਿਆਰਿਆਂ ਨੇ ਸੋਨੇ ਦੇ ਪਿੰਨ ਦਿੱਤੇ, ਮਹਾਰਾਜ ਸਾਹਿਬ ਜੀ ਆਪ ਸੋਨੇ ਦੀਆਂ ਮੋਹਰਾਂ ਢਾਲਾਂ ਭਰ ਕੇ ਬੜਾ ਸਨਮਾਨ। ਇਦਾਂ ਹੀ ਕਹਿੰਦੇ ਸਾਡੇ ਵਰਗਿਆਂ ਨੂੰ ਤੇ ਇਹੋ ਹੁੰਦਾ ਰਾਗੀ ਢਾਡੀ ਨੂੰ ਪ੍ਰਸ਼ਾਦੇ ਪਾਣੀ ਦਾ। ਕਹਿੰਦੇ ਮਾਤਾ ਖੀਵੀ ਜੀ ਨਾਲ ਲੰਗਰ, ਦੇਸੀ ਘਿਓ ਦੀ ਖੀਰ ਤੇ ਨਾਲ ਖਜ਼ਾਨਾ ਵੀ ਦਿੰਦੇ ਸੀ, ਆਖੋ ਸਤਨਾਮ। ਜੇ ਕੋਈ ਲੋੜਵੰਦ ਆਉਂਦਾ ਸੀ, ਉਹਨੂੰ ਗੱਫਾ ਵੀ ਦੇ ਦੇਣਾ ਜੇਬ ਚੋਂ ਕੱਢ ਕੇ, ਏਡਾ ਹਿਰਦਾ। ਇਸ ਕਰਕੇ ਆਪਾਂ ਇੱਧਰ ਨੂੰ ਮੁੜੀਏ, ਆਪਾਂ ਇਸ ਪਾਸੇ ਤੋਂ ਸਿੱਖਣਾ। ਬੀਬੀ ਭਾਨੀ ਜੀ ਨੇ ਕਿਹੋ ਜਿਹਾ ਵਰਤ ਰੱਖਿਆ, ਉਹਨਾਂ ਨੇ ਨਿੰਦਿਆ, ਚੁਗਲੀ, ਈਰਖਾ, ਸਾੜਾ ਕਿਸੇ ਵੱਲ ਨਹੀਂ ਤੱਕਿਆ। ਲੋਕੀ ਕਹਿੰਦੇ ਸੀ, ਨੀ ਬੀਬੀ ਭਾਨੀ, ਤੇਰੇ ਪਿਤਾ ਨੇ ਤੇਰਾ ਪੱਲਾ ਕਿਹਨੂੰ ਪਕੜਾਤਾ?
ਹੈਂ, ਜਿਹਦਾ ਨਾ ਕੋਈ ਘਰ ਹੈ, ਨਾ ਦਰ ਹੈ, ਨਾ ਕੋਈ ਪਾਉਣ ਲਈ ਚੋਲਾ ਹੈ, ਨਾ ਕੋਈ ਇਹਦਾ ਰਿਸ਼ਤੇਦਾਰ ਹੈ, ਤੂੰ ਇੱਕ ਵਾਰੀ ਵੀ ਨਹੀਂ ਆਪਣੇ ਬਾਪੂ ਤੇ ਸ਼ੰਕਾ ਕੀਤੀ। ਧੀਆਂ ਦੇ ਪਿਓ ਕਈ ਵਾਰ ਧੀਆਂ ਆਪਣੀਆਂ ਨੂੰ ਰੱਜ ਰੱਜ ਕੇ ਸੋਨਾ ਚਾਂਦੀ ਤੇ ਦਾਜ ਦਿੰਦੇ ਟਰੱਕਾਂ ਨਾਲ। ਤੇ ਬੀਬੀ ਭਾਨੀ ਹੱਥ ਜੋੜ ਕੇ ਸਹੇਲੀਆਂ ਨੂੰ ਕਹਿੰਦੀ, ਭੈਣੋ ਤੁਹਾਡੇ ਕੋਲ ਦਾਜ ਆਇਆ ਦੁਨਿਆਵੀ, ਤੁਸੀਂ ਲਿਆਇਓ ਪੇਟੀਆਂ, ਲਬਾਰੀਆਂ, ਗੱਡੀਆਂ, ਮੋਟਰਸਾਈਕਲ, ਸੋਨਾ, ਤੁਹਾਨੂੰ ਨਕਲੀ ਦਾਜ ਦਿੱਤਾ ਤੁਹਾਡੇ ਬਾਪੂ ਨੇ। ਜਦੋਂ ਤੁਹਾਡਾ ਸਰੀਰ ਡਿੱਗਣਾ ਏ, ਸਵਾਸ ਨਿਕਲਣੇ ਆ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ, ਇੱਥੇ ਪਿਆ ਰਹਿਣਾ ਤੁਹਾਡਾ ਦਾਜ। ਤੇ ਭੈਣੋ ਆਹ ਨੋਟ ਕਰ ਲਿਓ ਦਿਲ ਦੀ ਡਾਇਰੀ ਤੇ, ਕਈਆਂ ਦੇ ਘਰ ਵਸ ਜਾਣਗੇ ਕਥਾ ਸੁਣ ਕੇ। ਤੇ ਮੇਰੇ ਪਰਮ ਪੂਜਨੀਕ ਮਾਤਾ ਬੀਬੀ ਭਾਨੀ ਜੀ ਕਹਿੰਦੀ, ਸਖੀਓ ਤੁਹਾਡੇ ਬਾਪੂ ਨੇ ਦਾਜ ਦਿੱਤਾ ਨਕਲੀ। ਕਹਿੰਦੀਆਂ ਕਿਹੜਾ ਨਕਲੀ? ਕਹਿੰਦੇ ਮੇਰੇ ਬਾਪੂ ਗੁਰੂ ਅਮਰਦਾਸ ਨੇ ਮੈਨੂੰ ਦਾਜ ਦਿੱਤਾ ਅਸਲੀ। ਪਤਾ ਕੀ ਦਿੱਤਾ ਸੀ ਦਾਜ 'ਚ? ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਧੀ ਨੂੰ ਮੱਥਾ ਚੁੰਮ ਕੇ ਸੀਨੇ ਨਾਲ ਲਾ ਕੇ, ਜਦੋਂ ਗੁਰੂ ਰਾਮਦਾਸ ਜੀ ਮਹਾਰਾਜ ਦੇ ਨਾਲ ਲਾਵਾਂ ਹੁੰਦੀਆਂ ਨੇ, ਉਹਨਾਂ ਨੇ ਗੁਰਮੁਖੀ ਦੇ ਵਿੱਚੋਂ, ਗੁਰੂ ਨਾਨਕ ਦੀ ਗੁਰਮੁਖੀ ਵਿੱਚੋਂ, ਜਿੱਦਾਂ ਤੁਸੀਂ ਆਹ ਨਕਸ਼ਾ ਬਣਾਇਆ ਨਾ ਪੰਜਾਬ ਦਾ ਊੜਾ ਐੜਾ ਸਾਰਾ, ਜਦੋਂ ਮੱਥਾ ਟੇਕਿਆ ਜੇ ਬੜਾ ਵਧੀਆ ਲੱਗਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਪੁੱਤਰ ਕਿਹੜਾ ਦਾਜ ਲੈਣਾ ਈ, ਜਿਹੜਾ ਦੁਨਿਆਵੀ ਵਰਤੀਏ ਕਿ ਜਿਹੜਾ ਮਰਨ ਤੋਂ ਬਾਅਦ ਵੀ ਨਾ ਮੁੱਕੇ? ਕਹਿੰਦੇ ਸਤਿਗੁਰੂ ਫਿਰ ਦਰਗਾਹੀ ਦੇ ਦਿਓ। ਤੇ ਉਨੀ ਕਿਰਪਾ ਕਰਕੇ ਫਿਰ ਆਪਣੀ ਪੁੱਤਰੀ ਨੂੰ ਸੀਨੇ ਨਾਲ ਲਾ ਕੇ, ਜਿਵੇਂ ਬਾਬਾ ਬੁੱਢਾ ਸਾਹਿਬ ਨੂੰ 1518 ਨੂੰ ਬਾਬੇ ਨਾਨਕ ਨੇ ਸੀਨੇ ਨਾਲ ਲਾਇਆ, ਕਹਿੰਦੇ ਦੱਸ ਪੁੱਤਰਾ ਕੀ ਦਈਏ? ਕਹਿੰਦੇ ਬਾਬਾ ਜਿਹਨੂੰ ਤੂੰ ਸੀਨੇ ਨਾਲ ਲਾ ਲਿਆ ਮਗਰ ਰਹਿ ਕੀ ਗਿਆ, ਮਗਰ ਕੀ ਰਹਿ ਗਿਆ? ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ। ਬਾਬਾ ਜੀ ਮੈਨੂੰ ਤੁਸੀਂ ਚਾਹੀਦੇ ਹੋ, ਇੱਕ ਵਾਰੀ ਆਪਣੇ ਮੁਖੜੇ ਚੋਂ ਮੈਨੂੰ ਬਚਨ ਦੇ ਦਿਓ ਬਾਬਾ ਜੀ। ਮਹਾਰਾਜ ਕਹਿੰਦੇ ਉਹ ਕੀ ਕਰਨੇ? ਕਹਿੰਦੇ ਪਾਤਸ਼ਾਹ ਆਪੇ ਤੇ ਕਹਿੰਦੇ ਗੁਰ ਕਾ ਬਚਨ ਬਸੇ ਜੀ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਹੇ ਨਾ ਸਾਕੈ। ਕਹਿੰਦੇ ਇੱਕੋ ਹੀ ਚੀਜ਼ ਹੈ ਜਿਹੜੀ ਆਪਣੇ ਨਾਲ ਮਰਿਆਂ ਤੋਂ ਬਾਅਦ ਜਾਣੀ, ਗੁਰੂ ਦਾ ਬਚਨ, ਗੁਰੂ ਦਾ ਬਚਨ। ਬਸ ਮੈਨੂੰ ਬਚਨ ਦੇ ਦਿਓ। ਤੇ ਫਿਰ ਬਚਨ ਛੱਡਿਆ ਸੀ, ਬੁੱਢਿਆ ਤੇਰੇ ਤੋਂ ਓਹਲੇ ਕਦੇ ਨਾ ਹੋ ਸਕੇ। ਮੁੜ ਕੇ 1539 ਨੂੰ ਮਹਾਰਾਜ ਨੇ ਸੀਨੇ ਨਾਲ ਲਾਇਆ।
ਫਿਰ ਰਮਦਾਸ ਦੀ ਧਰਤੀ ਜਿੱਥੇ ਸਟੇਜ ਛੱਡੀ, ਗੁਰਮੁਖਾਂ ਨੇ ਇਤਿਹਾਸ ਸੁਣਾਇਆ, ਜਿੰਦ ਚੱਲੀ ਐ ਪਰਦੇਸ ਨੂੰ ਮਿਲ ਪਿਆਰਿਆ। ਉੱਥੇ ਫੇਰ ਇੱਕੋ ਮੰਗ ਮੰਗੀ, ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਕੀ ਦਈਏ ਤੁਹਾਨੂੰ, ਦੱਸੋ। ਕਹਿਣ ਲੱਗੇ ਦਾਤਿਆ, ਮੈਂ ਉਦਣ ਵੀ ਤੇਰੇ ਤੋਂ ਬਚਨ ਹੀ ਮੰਗਿਆ ਸੀ ਤੇ ਅੱਜ ਹੁਣ ਮੇਰੇ ਸਵਾਸ ਨਿਕਲਣ ਲੱਗੇ ਆ, ਮੇਰੀਆਂ ਅੱਖਾਂ ਬੰਦ ਹੋ ਰਹੀਆਂ, ਸਰੀਰ ਠੰਡਾ ਪੈ ਰਿਹਾ ਏ, ਧੜਕਣ ਰੁਕ ਰਹੀ ਐ। ਹੁਣ ਇਸ ਵੇਲੇ ਫਿਰ ਇਹੋ ਜਿਹੀ ਚੀਜ਼ ਹੀ ਦੇ ਦਿਓ ਜਿਹੜੀ ਸਿਵਿਆਂ ਤੋਂ ਬਾਅਦ ਨਾਲ ਜਾਵੇ। ਵੀ ਮੈਂ ਤੇ ਹੁਣ ਸਮਾਉਣਾ ਏ, ਤੁਸੀਂ ਗੋਦੀ 'ਚ ਬਿਠਾਇਆ ਤੇ ਹੁਣ ਮੈਨੂੰ ਪੁੱਛਦੇ ਕੀ ਮੰਗਣਾ ਏ, ਦੱਸ ਕੀ ਦਈਏ? ਕਹਿੰਦੇ ਬਸ ਪਹਿਲੇ ਜਾਮੇ ਵਾਂਗੂ ਕਿਰਪਾ ਕਰ ਦਿਓ, ਹੁਣ ਚੱਲੇ ਆਂ ਤੇ ਜਿੰਨੀ ਚੱਲਣ ਜਾਣਿਆ ਸੇ ਕਿਉ ਕਰੇ ਵਿਥਾਰ, ਚੱਲਣ ਸਾਰ ਨਾ ਜਾਣਈ ਕਾਜ ਸਵਾਰਨ ਕਿਰਪਾ ਕਰ ਦਿਓ। ਮੇਰੇ ਸਵਾਸ ਨਿਕਲਣ ਤੋਂ ਪਹਿਲਾਂ ਨਾ ਮੇਰੇ ਕੰਨ ਦੇ ਕੋਲੇ ਬਚਨ ਦੇ ਦਿਓ, ਕਹਿ ਦਿਓ ਜਾ ਬੁੱਢਿਆ ਤੈਨੂੰ ਬਖਸ਼ਿਆ। ਆਹਾ, 113 ਸਾਲ ਸੇਵਾ ਕੀਤੀ ਤੇ ਕਿੰਨੀ ਕੁ ਗਰੀਬੀ ਹੋਊਗੀ ਮਹਾਰਾਜ, ਮੈਨੂੰ ਬਖਸ਼ ਲਿਓ। ਤੇ ਸਾਡਾ ਕੀ ਬਣੂਗਾ ਭਲਾ? ਅਸੀਂ ਤੇ ਗੁਨਾਹ ਹੀ ਇੰਨੇ ਕੀਤੇ, ਪਾਪ ਹੀ ਇੰਨੇ ਕੀਤੇ, ਧੱਕਾ ਹੀ ਇੰਨਾ ਕੁ ਕੀਤਾ ਤੇ ਅਜੇ ਵੀ ਆਕੜਦੇ ਆ, ਅਜੇ ਵੀ ਅੱਖਾਂ ਕੱਢਦੇ ਆ। ਇਸ ਕਰਕੇ ਬੀਬੀ ਭਾਨੀ ਜੀ ਭੈਣੋ ਕਹਿਣ ਲੱਗੇ, ਸਖੀਓ ਸਹੇਲਿਓ ਭੈਣੋ, ਤੁਹਾਡੇ ਬਾਪੂ ਨੇ ਨਕਲੀ ਦਾਜ ਦਿੱਤਾ, ਮੇਰੇ ਬਾਪੂ ਨੇ ਅਸਲੀ ਦਾਜ ਦਿੱਤਾ। ਕਿਹੜਾ ਦਾਜ ਦਿੱਤਾ ਸੀ? ਕਹਿਣ ਲੱਗੇ ਬਾਪੂ ਦਰਗਾਹੀ ਦਾਜ ਦਿਓ, ਕਿਉਂਕਿ ਦੁਨੀਆ ਦੀ ਰੀਤ ਆ ਨਾ, ਧੀਆਂ ਦਾਜ ਸਿਰ ਤੇ ਵੱਸਦੀਆਂ। ਆਖੋ ਸਤਨਾਮ। ਇਹ ਹਕੀਕਤ ਵੀ ਮੈਂ ਵੇਖੀ ਐ ਵੀ ਕਈ ਭੁੱਖੇ ਹੁੰਦੇ ਮੇਰੇ ਵਰਗੇ, ਉਹ ਸੋਨਾ ਚੰਗਾ ਪਾ ਦੋ, ਕੱਪੜੇ ਗੱਡੀ ਦੇ ਦੋ, ਕੰਮ ਭਾਵੇਂ ਕੋਈ ਨਾ ਹੋਵੇ ਤੇ ਉਹ ਫਿਰ ਹੁੰਦੀ ਟੌਰ। ਇਹ ਗੱਲ ਹੈਗੀ ਆ, ਪਰਸੂ ਪਰਸਿਆ ਪਰਸਰਾਮ ਇਹ ਪੈਸੇ ਕੇ। ਕਈ ਵਿਚਾਰੀਆਂ ਧੀਆਂ ਨੇ ਸਟੱਡੀ ਬਹੁਤ ਕੀਤੀ, ਘਰੋਂ ਗਰੀਬੀ ਹੁੰਦੀ ਤੇ ਸਾਰੀ ਜ਼ਿੰਦਗੀ ਝਿੜਕਾਂ ਖਾਂਦਿਆਂ ਹੀ ਲੰਘ ਜਾਂਦੀ ਐ, ਮਾਇਆ ਅਸਰ ਤੇ ਰੱਖਦੀ ਆ। ਪਰ ਧਿਆਨ ਦਿਆ ਜੇ, ਬੀਬੀ ਭਾਨੀ ਦਾ ਸਾਦਾ ਜਿਹਾ ਹੁੰਦਾ ਸੀ ਬਸਤਰ, ਸਾਦਾ ਦੁਪੱਟਾ ਹੁੰਦਾ ਸੀ, ਹੋਵੇ ਮਾਲਕ ਦੀ ਧੀ ਪਾਤਸ਼ਾਹ ਦੀ, ਜਿਨ੍ਹਾਂ ਨੂੰ ਵਰ ਮਿਲੇ ਹੋਣ। ਇੰਨੀ ਗਰੀਬੀ 'ਚ ਰਹਿੰਦੇ ਸੀ, ਕਦੇ ਕੋਈ ਸੋਨਾ ਚਾਂਦੀ ਗਹਿਣਾ ਨਹੀਂ, ਬਸ ਹਰ ਵੇਲੇ ਸੇਵਾ 'ਚ ਹੀ ਲੱਗੇ ਰਹਿਣਾ। ਤੇ ਸਖੀਆਂ ਸਹੇਲੀਆਂ ਨੇ ਟਿੱਚਰ ਕਰ ਦੇਣੀ ਕਿ ਭਾਨੀ ਤੇਰੀ ਕੀ ਜ਼ਿੰਦਗੀ ਆ, ਤੂੰ ਨਾ ਚੰਗਾ ਕਦੇ ਪਾਇਆ, ਨਾ ਚੰਗਾ ਹੰਢਾਇਆ, ਨਾ ਕੋਈ ਗਹਿਣਾ ਗੱਟਾ। ਤੇ ਜਿਹੜੀ ਰੂਹ ਰਹਿੰਦੀ ਗੁਰੂ ਦੇ ਕੋਲ ਹੋਵੇ ਤੇ ਆਵਾਜ਼ ਆਵੇ, ਹਮ ਸੰਤਨ ਕੀ ਰੇਣ, ਹਮ ਸੰਤਨ ਕੀ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ, ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ। ਕਹਿਣ ਲੱਗੇ ਬੀਬੀ ਭਾਨੀ, ਸਖੀਓ ਤੁਸੀਂ ਆ ਸਰੀਰ ਦੇ ਨਾਲ ਜੁੜੇ ਹੋ। ਕਬੀਰ ਸਾਹਿਬ ਤੇ ਇੱਥੋਂ ਤੱਕ ਸਖਤ ਬੋਲ ਗਏ, ਕਹਿੰਦੇ ਕਬੀਰ ਬੈਸਨੋ ਕੀ ਕੂਕਰ ਭਲੀ। ਭੈਣੋ ਤੁਸੀਂ ਇਹ ਨਾ ਕਿਹੋ ਸਾਡੇ ਤੇ ਭਾਈ ਸਾਹਿਬ, ਕਿਉਂਕਿ ਹੁਣ ਸਟੇਜ ਆਰੰਭ ਹੋਈ, ਆਪਾਂ ਸਾਰੇ ਇਕੱਠੇ ਹੀ ਆ। ਮਹਾਰਾਜ ਸਾਹਿਬ ਕਬੀਰ ਸਾਹਿਬ ਕਹਿੰਦੇ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਕਹਿੰਦੇ ਵੀ ਇੱਕ ਸਾਧੂ ਦੀ ਕੂਕਰ ਕੁੱਤੀ ਨੂੰ ਕਹਿੰਦੇ ਸਿੱਧੇ ਸ਼ਬਦਾਂ 'ਚ, ਕਹਿੰਦੇ ਉਹ ਕੁੱਤੀ ਭਲੀ, ਉਹ ਕੂਕਰ ਭਲੀ, ਬੈਸਨੋ ਕੀ ਕੂਕਰ ਭਲੀ। ਕਹਿੰਦੇ ਜਿਹੜੀ ਉਹ ਸਾਧੂ ਦੀ ਸੰਗਤ ਕਰਦੀ ਹੈ। ਤੇ ਸਾਕਤ ਕੀ ਬੁਰੀ ਮਾਏ, ਉਹ ਨਿਤ ਸੁਣੈ ਹਰ ਨਾਮ ਜਸ, ਉਹ ਪਾਪ ਬਿਸਾਹਣ ਜਾਏ। ਕਹਿੰਦੇ ਉਹ ਕੂਕਰ ਹੀ ਚੰਗਾ ਜਿਹੜਾ ਸਾਧੂ ਦੀ ਕੁਟੀਆ ਲਾਗੇ ਬਹਿ ਕੇ ਕਮ ਸੇ ਕਮ ਕਮਾਈ ਵਾਲੇ ਦੀ ਸੰਗਤ ਤੇ ਕਰਨ ਦਿਆ। ਉਹ ਸਾਕਤ ਦੀ ਮਾਂ ਨਾਲੋਂ ਕਿਤੇ ਚੰਗੀ ਆ ਜਿਹੜੀ ਹਰੀ ਨੂੰ ਛੱਡ ਕੇ ਤੇ ਪਾਪ ਕਰਨ ਜਾਂਦੀ ਦੂਜੇ ਦੇ ਕੋਲ। ਦੂਜਾ ਕਾਹੇ ਸਿਮਰੀਐ ਜੰਮੇ ਤੈ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਤਲ ਰਹਿਆ। ਤੇ ਬੀਬੀ ਭਾਨੀ ਜੀ ਬੜੇ ਖੁਸ਼ ਹੋ ਕੇ ਕਹਿੰਦੇ ਨੋਟ ਕਰਿਓ ਭੈਣੋ, ਇਹ ਚੀਜ਼ ਨੂੰ ਵੰਡਿਓ ਵੀ। ਤੁਸੀਂ ਮਾਵਾਂ ਬੈਠੀਆਂ, ਧੀਆਂ ਨੂੰ ਵਿਆਹੁਣਾ ਨਾ, ਤੇ ਗਰੀਬ ਦੀ ਆ ਬਚਨ ਜਿਹੜੇ ਗੁਰੂ ਦੇ ਆ, ਸਾਡੇ ਨਹੀਂ ਆ, ਇਸ ਕਰਕੇ ਪੱਲੇ ਬੰਨ੍ਹ ਲਿਓ। ਗੁਰੂ ਸਾਹਿਬ ਕਿਰਪਾ ਕਰਨ। ਕਿਹੜਾ ਦਾਜ ਦਿੱਤਾ ਸੀ ਆਪਣੀ ਧੀ ਨੂੰ? ਤਿੰਨ ਭੱਬੇ ਦਿੱਤੇ ਗੁਰਮੁਖੀ ਚੋਂ। ਸੀਨੇ ਨਾਲ ਲਾ ਕੇ ਕਹਿੰਦੇ ਪੁੱਤ ਆ ਤਿੰਨ ਭੱਬੇ ਲੈ ਲਾ। ਪਹਿਲਾ ਭੱਬਾ ਭੁੱਲ ਗਏ, ਬੋਲੋ ਸਤਨਾਮ। ਦੂਸਰਾ ਭੱਬਾ ਸਾਰਿਆਂ ਦਾ ਭਲਾ ਮੰਗਣਾ, ਤੇ ਤੀਸਰਾ ਭੱਬਾ ਤਿੰਨ ਭੱਬਿਆਂ ਦੀ ਦਾਤ ਭਾਣੇ 'ਚ ਰਹਿਣਾ। ਗੱਜ ਕੇ ਆਖੋ ਸਤਨਾਮ ਸ੍ਰੀ। ਇਹ ਤਿੰਨਾਂ ਭੱਬਿਆਂ ਦੀ ਵਿਚਾਰ ਜੇ ਕਰੀਏ ਬੜੀ ਡੂੰਘੀ, ਕਿਉਂਕਿ ਜਦੋਂ ਆਪਾਂ ਇਹ ਦਾਜ ਧੀ ਨੂੰ ਦਵਾਂਗੇ ਨਾ ਆਪਦੀ ਨੂੰ, ਉਹ ਘਰ ਪੱਕਾ ਵਸੂ, ਕਿਉਂਕਿ ਪਹਿਲਾ ਭੱਬਾ ਭਾਣਾ ਮੰਨਣਾ। ਹੁਣ ਜੇ ਮੰਨ ਲਓ ਆਪਣਾ ਗਰੀਬ ਘਰ ਰਿਸ਼ਤਾ ਹੋ ਗਿਆ, ਕੱਪੜੇ ਪਾਉਣ ਲਈ ਨਹੀਂ, ਛੱਤ ਕੋਠੀ ਨਹੀਂ, ਗੱਡੀ ਬਹਿਣ ਨੂੰ ਨਹੀਂ, ਤੇ ਫਿਰ ਉਹ ਭੈਣਾਂ ਤੇ ਰੋ ਰੋ ਕੇ ਮਰ ਜਾਣ। ਕਈ ਵਾਰੀ ਇੱਕੋ ਮਾਂ ਦੇ ਪੇਟੋਂ ਤਿੰਨ ਭੈਣਾਂ ਜੰਮੀਆਂ ਹੁੰਦੀਆਂ, ਇੱਕ ਕੈਨੇਡਾ, ਇੱਕ ਅਮਰੀਕਾ, ਇੱਕ ਅਮਲੀ ਨਾਲ ਵਿਆਹੀ ਗਈ, ਉਹ ਵਿਚਾਰੀ ਰੋਟੀ ਤੋਂ ਤੰਗ ਏ। ਮੈਂ ਹਕੀਕਤ ਵੇਖੀ। ਤੇ ਜੇ ਸਾਡੇ ਕੋਲ ਇਤਿਹਾਸ ਨਾ ਹੁੰਦਾ, ਸਾਡੇ ਕੋਲ ਗੁਰਬਾਣੀ ਦਾ ਖਜ਼ਾਨਾ ਨਾ ਹੁੰਦਾ, ਤੇ ਕਿਹਨੇ ਗਲ ਨਾਲ ਲਾਉਣਾ ਸੀ। ਪਰ ਜਦੋਂ ਆਹ ਕਥਾ ਮੈਨੂੰ ਕਈ ਭੈਣਾਂ ਦੇ ਫੋਨ ਵੀ ਆਏ ਸੁਣ ਕੇ ਵੀ ਭਾਈ ਸਾਹਿਬ ਸੱਚੀ ਨਾਲੇ ਤੇ ਰੋਏ, ਨਾਲੇ ਬੜਾ ਸਕੂਨ ਮਿਲਿਆ, ਤੁਹਾਡਾ ਭਲਾ ਹੋਵੇ, ਤੁਹਾਡੀ ਵੱਡੀ ਉਮਰ ਹੋਵੇ। ਹੋ ਸਕਦਾ ਅਸੀਸਾਂ 'ਚ ਉਮਰ ਵੱਡੀ ਹੋ ਜੇ, ਵਰਤ ਰੱਖ ਕੇ ਨਹੀਂ ਹੁੰਦੀ। ਅਸੀਸ ਬੜੀ ਤਕੜੀ ਹੁੰਦੀ ਹੈ। ਕੋਈ ਫੱਕਰ ਸੀ, ਤੇ ਉਹ ਮਸਤਾਨਾ ਬੰਦਗੀ ਬੜੀ ਸੀ ਉਹਦੀ, ਹਰ ਵੇਲੇ ਉਹਨੇ ਬੰਦਗੀ 'ਚ ਰਹਿਣਾ। ਤੇ ਤਿੰਨ ਥਾਵਾਂ ਤੇ ਪਰਮੇਸ਼ਰ ਦਾ ਵਾਸਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ਼ਾਰਾ ਕਰਦੇ, ਇੱਕ ਤੇ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਜਲੇ ਹੈ ਥਲੇ ਹੈ ਅਭੀਤ ਹੈ ਅਭੇ ਹੈ ਪ੍ਰਭੂ ਹੈ ਅਜੂ ਹੈ ਆਦੇਸ ਹੈ ਅਭੇਸ ਹੈ। ਇੱਕ ਤੇ ਜ਼ਰੇ ਜ਼ਰੇ 'ਚ ਵਸਦਾ ਹੈ ਤੇ ਦੂਸਰਾ ਉਹਦਾ ਟਿਕਾਣਾ ਵਿੱਚ ਸੰਗਤ ਹਰ ਪ੍ਰਭ ਆਵੇ, ਇੱਥੇ ਜਿੱਥੇ ਸੰਗਤ ਜੁੜ ਕੇ ਵਹਿੰਦੀ ਆ। ਤੀਸਰਾ ਉਹਦਾ ਆਸਣ ਹੈਗਾ ਸੁਖਮਨੀ ਸਾਹਿਬ ਚ ਮਹਾਰਾਜ ਕਹਿੰਦੇ ਪ੍ਰਭ ਜੀ ਬਸੈ ਸਾਧ ਕੀ ਰਸਨਾ ਨਾਨਕ ਜਨ ਕਾ ਨੌ ਦੁਆਰੇ ਸਾਧ ਸਾਧ ਸਦਾਇ। ਉਹ ਮਸਤਾਨਾ ਬੰਦਗੀ ਨਾ ਰਤਿਆ, ਇੱਕ ਰਾਜੇ ਦੇ ਦੇਸ਼ ਗਿਆ, ਉੱਥੇ ਬਹੁਤ ਸੁੰਨ ਸਮਾਨ ਪਈ ਹੈ। ਉਹਨੂੰ ਲੱਗੀ ਹੀ ਭੁੱਖ ਤੇ ਉਹਨੇ ਜਾ ਕੇ ਜਦੋਂ ਨਗਰ ਦੇ ਵਿੱਚ ਆਵਾਜ਼ ਮਾਰੀ ਭਿਕਸ਼ਾਮ ਦੇਹੀ, ਜਿਹੜੇ ਘਰ ਵੀ ਜਾਵੇ ਉਹ ਘਰ ਵਾਲਾ ਕਵੇ ਭਾਈ ਪ੍ਰਸ਼ਾਦਾ ਨਹੀਂ ਮਿਲਣਾ। ਉਹ ਕਹਿੰਦਾ ਗੱਲ ਕੀ ਹੋਈ ਦੱਸ ਦਿਓ। ਕਹਿੰਦੇ ਰਾਜੇ ਦਾ ਪੁੱਤਰ ਮਰ ਗਿਆ ਜਵਾਨ, ਤੇ ਸਾਰੇ ਪਿੰਡ ਨੇ ਸੋਗ ਮਨਾਇਆ ਹੈ ਵੀ ਰੋਟੀ ਨਹੀਂ ਅੱਜ ਪੱਕਣੀ। ਰਾਜੇ ਦੇ ਘਰ ਚਲੇ ਗਿਆ, ਕਿਉਂਕਿ ਫਕੀਰ ਸਾਧੂ ਨੂੰ ਥੋੜਾ ਹੁੰਦਾ, ਉਹ ਪਹਿਲੇ ਬੇਪਰਵਾਹ ਹੀ, ਹੁਣ ਨਹੀਂ ਗੱਲਬਾਤ, ਹੁਣ ਤੇ ਕੋਈ ਵਿਰਲਾ ਹੋਊ, ਨਹੀਂ ਤੇ ਔਖਾ ਹੀ ਆ। ਬਹੁਤ ਔਖਾ ਕੰਮ ਕਰਤਾ ਸੀ, ਨਾ ਮਾਰੇ ਤੋਂ ਸਾਨੂੰ ਡਰ ਲੱਗਦਾ। ਹਮੇਂ ਤੋ ਆਪਣੋਂ ਨੇ ਲੂਟਾ ਗੈਰੋਂ ਮੇਂ ਕਹਾਂ ਦਮ ਥਾ। ਐਡੀ ਯੋਧਿਆਂ ਦੀ ਕੌਮ ਜਿਨ੍ਹਾਂ ਦੇ ਡੌਲਿਆਂ ਤੇ ਕੋਹੇ ਨੂਰ ਬੱਝੇ ਹੋਣ, ਅੱਜ ਕੀ ਕੀ ਬਣ ਗਿਆ ਹੈ। ਜਿਹੜੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਵੰਗਾਰ ਕੇ ਜਹਾਂਗੀਰ ਨੂੰ ਕਹਿੰਦੇ ਸੀ, ਉਹ ਪਹਿਲਾ ਵੀ ਘੋੜਾ ਮੈਂ ਖੜਿਆ ਸੀ, ਦੂਜਾ ਵੀ, ਜੇ ਬਾਹਾਂ 'ਚ ਹਿੰਮਤ ਹੈਗੀ ਤੇ ਆ ਜਾ। ਆਹਾ, ਸ਼ਾਹਜਹਾਨ ਨੂੰ ਕਹਿੰਦੇ ਜੇ ਤੇਰੀਆਂ ਬਾਹਾਂ 'ਚ ਹਿੰਮਤ ਆ ਨਾ ਤੇ ਅਸੀਂ ਲੈ ਕੇ ਗਏ ਤੇ ਲੈ ਜਾ। ਇਹ ਜੁਰਤ ਅੱਜ ਕਿੱਥੇ ਚਲੇ ਗਈ? ਅੱਜ ਹਰ ਬੰਦਾ ਨਾ ਮਾਫੀ ਦਿਓ ਦੂਜੇ ਦੇ ਮੋਢੇ ਤੇ ਚਲਾਉਂਦਾ। ਕਈ ਸੰਗਤਾਂ 'ਚ ਜਾਈਦਾ ਨਾ, ਗੁੱਸਾ ਕਿਸੇ ਦਾ ਹੁੰਦਾ ਤੇ ਕੰਨ 'ਚ ਕਹਿਣਗੇ ਗਿਆਨੀ ਜੀ ਇਸ ਤਰ੍ਹਾਂ ਬੋਲਿਓ ਸਟੇਜ ਤੇ। ਮੈਂ ਕਿਹਾ ਵੀ ਤੂੰ ਆ ਜਾ, ਵੀ ਤੂੰ ਉਮਰ ਕੱਢ ਲਈ ਆਪਦੀ, ਦਾੜਾ ਚਿੱਟਾ ਹੋ ਗਿਆ ਵਾ, ਸਾਰੇ ਦੇਸ਼ ਘੁੰਮੇ ਖਾ ਲਿਆ ਦੁਨੀਆ ਨੂੰ ਲੁੱਟ ਕੇ, ਤੇ ਅਸੀਂ ਕੱਲ ਦੇ ਜਵਾਕ ਆ ਪ੍ਰਚਾਰ ਕਰੀ। ਸਹੀ ਗੱਲ ਹੈ ਵੀ ਮੈਨੂੰ ਮੇਰੇ ਮੋਢੇ ਤੇ ਰੱਖ ਕੇ ਚਲਾ ਵੀ ਇਹ 4 ਦਿਨ ਨਾ ਕੱਢੇ। ਆਖੋ ਸਤਨਾਮ। ਵੇਖੋ ਅਸੀਂ ਕਿੱਡੇ ਸ਼ੈਤਾਨ ਹੋ ਗਏ ਆ ਵੀ ਸੱਚ ਸੁਣਾਏ ਸੀ ਤੇ ਮੁੜ ਕੇ ਬਹਾਨਾ ਪਤਾ ਕਿਹੜਾ, ਨਹੀਂ ਭਾਈ ਸਾਹਿਬ ਤੁਹਾਨੂੰ ਲੋਕ ਸੁਣਦੇ ਬੜਾ, ਤੁਹਾਡੀ ਆਵਾਜ਼ ਦੂਰ ਤੱਕ ਜਾਣੀ। ਮੈਂ ਕਿਹਾ ਤੁਹਾਡੀ ਵੀ ਜਾਂਦੀ ਆ, ਤੁਸੀਂ ਸੱਚੇ ਮਨੋਂ ਸੱਚ ਬੋਲ ਲਓ ਸਟੇਜ ਤੇ 1 ਘੰਟਾ ਲੈ ਸਵੇਰੇ ਤੱਕ ਸਟਾਰ ਬਣ ਜਾਓਗੇ।
ਬੋਲੇ ਕਿਹੜਾ? ਉਹ ਚੂਹਿਆਂ ਨੇ ਮੀਟਿੰਗ ਕੀਤੀ ਨਾ, ਬਿੱਲੀ ਫੜਨੀ, ਤੇ ਇੱਕ ਕਹਿੰਦਾ ਮੈਂ ਅਗਲੀ ਲੱਤ ਫੜ ਲੂੰ, ਦੂਜਾ ਕਹਿੰਦਾ ਦੂਜੀ, ਤੀਜਾ ਕਹਿੰਦਾ ਪਿਛਲੀ, ਚੌਥਾ ਇੱਕ ਕਹਿੰਦਾ ਮੈਂ ਪੂਛ ਘੁੱਟ ਕੇ। ਜਿਹੜਾ ਚੂਹਿਆਂ ਦਾ ਲੀਡਰ ਹੀ ਪਰੇ ਜੇ ਬੈਠਾ, ਉਹਨੂੰ ਕਹਿੰਦੇ ਤੂੰ ਵੀ ਸਲਾਹ ਦੇ ਦੇ। ਕਹਿੰਦਾ ਤੁਹਾਡੀਆਂ ਸੁਣਦੇ ਆ। ਕਹਿੰਦਾ ਤੂੰ ਵੀ ਕੋਈ ਸੁਣਾ ਦੇ। ਕਹਿੰਦਾ ਮੈਂ ਸਾਰਾ ਕੁਝ ਸੁਣ ਲਿਆ, ਆਪੋ ਆਪਣੀ ਜਗ੍ਹਾ ਮੱਲੀ ਜਾਂਦੇ, ਮਿਆਊ ਵਾਲੇ ਬੰਨੇ ਕਿਹੜਾ ਆਊਗਾ? ਮੂੰਹ ਤੇ ਨਹੀਂ ਨਾ ਕੋਈ ਆਉਂਦਾ ਹੋਣਾ। ਪਹਿਲੇ ਇਦਾਂ ਦੇ ਨਹੀਂ ਸੀ, ਜੋ ਅੰਦਰ ਸੀ ਉਹ ਫਟਾਕ ਦੇ ਨਹੀਂ ਨਿਕਲਿਆ। ਐਵੇਂ ਥੋੜਾ ਉਹਨਾਂ ਦੇ ਕਸ਼ਹਿਰਿਆਂ ਤੋਂ ਵੀ ਪਠਾਨ ਡਰਦੇ। ਇੱਕ ਮੂਵੀ 'ਚ ਮੈਂ ਵੇਖਿਆ, ਸੀਨ ਕੱਟਿਆ, ਪਠਾਨ ਲੈਣ ਬੰਨ੍ਹ ਕੇ ਬੈਠੇ ਤੇ ਸਰਦਾਰ ਹਰੀ ਸਿੰਘ ਨਲੂਆ, ਮੇਰਾ ਵਿਸ਼ਾ ਨਹੀਂ, ਤੇ ਉਹ ਸ਼ਹੀਦ ਹੋ ਗਏ। ਤੇ ਉਹਨਾਂ ਆਖਿਆ ਜਿੰਨਾ ਚਿਰ ਸੱਚੀ ਸਰਕਾਰ ਗੁਰੂ ਦੀ ਕਿਰਪਾ ਦੇ ਨਾਲ ਵਰਸਾਈ ਹੋਈ ਬਖਸ਼ਿਸ਼ ਜਿਹੜੀ ਹੈ ਸਾਡੇ ਘਰ 'ਚ ਨਹੀਂ ਆਉਂਦੀ, ਮਹਾਰਾਜਾ ਰਣਜੀਤ ਸਿੰਘ ਨਹੀਂ ਪਹੁੰਚਦਾ ਫੌਜਾਂ, ਮੇਰੀ ਮੌਤ ਦਾ ਰੌਲਾ ਨਾ ਪਾ ਦਿਓ, ਨਹੀਂ ਤੇ ਤੁਹਾਨੂੰ ਜਿਉਂਦਿਆਂ ਨੇ ਉਹਨਾਂ ਚੁੱਕ ਕੇ ਲੈ ਜਾਣਾ ਜੇ, ਇੱਥੋਂ ਨਿਸ਼ਾਨ ਵੀ ਖਾਲਸੇ ਦਾ ਲੈ ਜਾਣਾ ਜੇ। ਤੇ ਜੇ ਅੱਜ ਮੇਰਾ ਨਿਸ਼ਾਨ ਡਿੱਗ ਪਿਆ ਤੇ ਮੇਰੀ ਕੀਤੀ ਹੋਈ ਮਿਹਨਤ ਜਿਹੜੀ ਅਜਾਈਂ ਚਲੀ ਜਾਣੀ ਹੈ, ਕਿਉਂਕਿ ਕੌਮਾਂ ਨਿਸ਼ਾਨ ਦੇ ਨਾਲ ਜੀਂਦੀਆਂ। ਤੇ ਮੈਂ ਇੱਕ ਬੜਾ ਪਿਆਰਾ ਨਗਮਾ ਵੀ ਸੁਣਾਇਆ ਵੀ ਕੋਈ ਫੌਜੀ ਲੜਦਾ ਸੀ, 65-71 ਦਾ ਹੋਵੇਗਾ, ਤੇ ਉਹਨੂੰ ਘੇਰਾ ਪੈ ਗਿਆ ਤੇ ਉਹ ਨਾਲ ਦੇ ਸ਼ਹੀਦ ਹੋ ਗਏ। ਉਹਦੇ ਹੱਥ 'ਚ ਨਿਸ਼ਾਨ ਸਾਹਿਬ ਸੀ ਤੇ ਉਹਨੂੰ ਪਠਾਨ ਕਹਿਣ ਲੱਗੇ ਵੀ ਹੁਣ ਘੇਰਿਆ ਗਿਆ ਏ, ਨਿਸ਼ਾਨ ਸੁੱਟ ਤੇ ਸਟੇਨ ਗਨ ਫੜ। ਉਹ ਕਹਿੰਦਾ ਜੇ ਨਿਸ਼ਾਨ ਹੀ ਡਿੱਗ ਪਏ ਤੇ ਫਿਰ ਸਟੇਨ ਗਨ ਕਾਹਦੇ ਲਈ ਫੜਨੀ, ਨਿਸ਼ਾਨ ਵਾਸਤੇ ਤੇ ਲੜਨ ਦੇ ਆ। ਨਿਸ਼ਾਨ ਤੇ ਸਾਡੇ ਗੁਰੂ ਕੇ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਸਾਹਿਬ ਨੇ ਨਿਸ਼ਾਨ ਤੇ ਦਿੱਤੇ ਆ, ਜੇ ਨਿਸ਼ਾਨ ਹੀ ਡਿੱਗ ਪਏ ਤੇ ਫਿਰ ਕਾਹਦਾ? ਕਹਿੰਦੇ ਵੀ ਡਿੱਗੂਗਾ ਤੇ ਫੇਰ ਵੀ ਜਦੋਂ ਤੇਰੇ ਹੱਥ ਕੱਟ ਦਿੱਤੇ। ਉਹ ਕਹਿੰਦਾ ਮੈਂ ਗੋਡਿਆਂ 'ਚ ਲੈ ਲਊਂ। ਕਹਿੰਦੇ ਫਿਰ ਗੋਡੇ ਵੱਢ ਦਿਆਂਗੇ। ਕਹਿੰਦਾ ਮੈਂ ਮੂੰਹ 'ਚ ਪਕੜ ਲੂੰਗਾ। ਕਹਿੰਦੇ ਜਦੋਂ ਗਰਦਨ ਹੀ ਉਡਾ ਦਿਆਂਗੇ। ਕਹਿੰਦਾ ਜਦੋਂ ਸਿਰ ਹੀ ਲਹਿ ਗਿਆ ਫਿਰ ਨਿਸ਼ਾਨ ਜਾਣੇ ਤੇ ਨਿਸ਼ਾਨ ਦਾ ਮਾਲਕ ਜਾਣੇ, ਆਪਣਾ ਤੇ ਸਿਰ ਦੇ ਨਾਲ ਦਾਵਾ।
ਬੋਲੇ ਸੋ ਨਿਹਾਲ।
ਮਰਦਾਂ ਦੀ ਗੱਲ ਸਿਰਾਂ ਨਾਲ ਹੁੰਦੀ ਹੈ ਗੁਰਮੁਖੋ, ਤੇ ਕਿੰਨੇ ਤੁਰੇ ਜਾਂਦੇ ਲੋਕ, ਪਰ ਇਹ ਅੰਦਰੋਂ ਤਾਂ ਨਿਕਲਣੀ ਜੇ ਕਮਾਈ ਹੋਊ ਬੰਦਗੀ ਦੇ ਨਾਲ। ਜਿੱਡੀ ਵੱਡੀ ਇਬਾਦਤ ਓਡੀ ਵੱਡੀ ਸ਼ਹਾਦਤ ਹੁੰਦੀ ਆ। ਤੇ ਹੁਣ ਪਹਿਰਾ ਇਸ ਤਰ੍ਹਾਂ ਦਾ ਵੀ Nitnem ਅਸੀਂ ਤੇ ਆਪ ਨਹੀਂ ਕਰਦੇ, ਤੁਹਾਨੂੰ ਕੀ ਕਹੀਏ, ਸੱਚ ਦੱਸਦੇ ਹਾਂ, ਕਿਉਂਕਿ ਸੱਚਾਈ ਇੱਕ ਵੱਜ ਜਾਂਦਾ, ਜਾਂਦਿਆਂ ਨੂੰ ਗੱਡੀਆਂ 'ਚ ਥੱਕੇ ਆ। ਚਲੋ ਇਹ ਵੀ ਇੱਕ ਸੇਵਾ ਕਹਿ ਲਓ ਵੀ ਬਾਣੀ ਬਾਣਾ ਜਿਹੜਾ ਬੜੀ ਵੱਡੀ ਦਾਤ ਹੈ। ਸੇਵਾ ਦੇ ਵਿੱਚੋਂ ਇਨਕਲਾਬ ਨਿਕਲਦਾ, ਕਿਉਂਕਿ ਫੇਰ ਹੀ ਇਹ ਆਵਾਜ਼ਾਂ ਆਉਂਦੀਆਂ, ਕਬੀਰ ਜਿਸ ਮਰਨੇ ਤੇ ਮੇਰਾ ਮਨ ਆਨੰਦ। ਤੇ ਇਹ ਸੱਚਾਈ ਆ, ਜਿੰਨਾ ਚਿਰ ਆਪਾਂ ਸਮਰਪਣ ਨਹੀਂ ਕਰਦੇ, ਅੱਜ ਲਿਖ ਲਓ, ਕੱਲ੍ਹ ਲਿਖ ਲਓ, ਪਰਸੋਂ ਲਿਖ ਲਓ, ਕੁਝ ਨਹੀਂ ਮਿਲਣਾ।
ਅੱਜ ਸਾਥ ਨਹੀਂ ਦਿੰਦੇ, ਆਪਾਂ ਮੋਢੇ ਤੇ ਚਲਾਉਣੇ, ਆਖੋ ਸਤਨਾਮ। ਤੇ ਮੋਢਾ ਨਾ ਬਣਾਈਏ, ਸਾਰੇ ਤਿਆਰ ਬਰ ਤਿਆਰ ਹੋਈਏ। ਕਹਿੰਦੇ ਨਾ ਭਗਤ ਸਿੰਘ ਜੰਮੇ ਗਵਾਂਢੀਆਂ ਦੇ, ਪਰ ਮੇਰੇ ਨਾ ਜੰਮੇ। ਜੇ ਕਿਸੇ ਦੇ ਨਿਆਣੇ ਨੂੰ ਕਹਿਦਾ ਪੁੱਤ ਕੇਸ ਰੱਖ ਲਾ ਚੰਗਾ, ਉਹਦੀ ਮਾਂ ਉਲਾਂਭਾ ਦਿੰਦੀ, ਮੇਰੇ ਪੁੱਤ ਦੀ ਬੇਇੱਜ਼ਤੀ ਕਰਤੀ ਹੈ। ਤੇ ਮੈਂ ਕਿਹਾ ਕਲਗੀ ਵਾਲੇ ਦੇ ਪੁੱਤਰ ਨਹੀਂ ਸੁ ਰਹੋ ਵਿਚਾਰ, ਸਮਾਂ ਨੇੜੇ ਆ। ਉਹ ਫਕੀਰ ਰਾਜੇ ਨੂੰ ਕਹਿੰਦਾ ਵੀ ਰੋਟੀ, ਉਹ ਕਹਿੰਦੇ ਮੇਰਾ ਪੁੱਤਰ ਮਰ ਗਿਆ ਜਵਾਨੀ ਦੇ ਵਿੱਚ ਤੇ ਅੱਜ ਪ੍ਰਸ਼ਾਦਾ ਨਹੀਂ ਪੱਕਿਆ ਕਿਤੇ। ਰਾਜਾ ਪ੍ਰੇਮੀ, ਅੱਜ ਵਰਗਾ ਹੁੰਦਾ ਕਹਿਣਾ ਫਕੀਰ ਨੂੰ ਫਾਂਸੀ ਦੇ ਦਿਓ, ਆਖੋ ਸਤਨਾਮ, ਮਾਰ ਦਿਓ। ਸੱਚੀ ਉਦੋਂ ਰਾਜੇ ਵੀ ਸੋਚ ਸੂਝ ਲੈਂਦੇ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ। ਰਾਜਾ ਕਹਿੰਦਾ ਫਕੀਰ ਜੀ ਅੱਜ ਤੇ ਚੁੱਲ੍ਹੇ ਸਾਡੇ ਵੀ ਬੰਦ ਆ, ਸੋਗ ਮਨਾ ਕੇ ਬੈਠੇ ਆ। ਕਹਿਣ ਲੱਗਾ ਕੀ ਹੋਇਆ? ਕਹਿੰਦੇ ਪੁੱਤਰ ਮਰ ਗਿਆ ਜਵਾਨੀ 'ਚ। ਤੇ ਕਹਿਣ ਲੱਗੇ ਰਾਜਾ ਵੀ ਤੂੰ ਅੱਖਾਂ ਕਿਉਂ ਨਹੀਂ ਭਰੀਆਂ ਫਿਰ? ਕਹਿੰਦਾ ਜੀ ਮੈਨੂੰ ਜਿੱਦਣੇ ਬੱਚਾ ਜੰਮਿਆ ਸੀ ਨਾ, ਤੇ ਮੈਂ ਕਿਸੇ ਗੁਣੀ ਜਨ ਵਿਦਵਾਨ ਪੰਡਤ ਪਾਸੋਂ ਇਹਦੀ ਪੱਤਰੀ ਖੁਲ੍ਹਾਈ, ਕਮਾਈ ਵਾਲਾ ਸੀ, ਇਹ ਵਿਦਿਆ ਹੈਗੀ ਸੀ। ਹੁਣ ਚਲੋ ਸਾਰੇ ਸਾਡੇ ਵਰਗੇ ਹੋ ਗਏ ਨਾ, ਅਸੀਂ ਵੀ ਹੁਣ ਹੈੱਡ ਗ੍ਰੰਥੀ ਤੇ ਬਾਬਾ ਬੁੱਢਾ ਸਾਹਿਬ ਦੇ ਪੈਰਾਂ ਦੀ ਖਾਕ ਵਰਗੇ ਨਹੀਂ। ਅਹੁਦੇ ਤੇ ਉਹੀ ਆ, ਭਾਵੇਂ ਸ਼ੀਟਾਂ ਉਹੀ ਆ, ਪਰ ਬੰਦੇ ਬਦਲ ਗਏ, ਆਖੋ ਸਤਨਾਮ। ਤੋ ਇਸ ਕਰਕੇ ਸਾਧ ਸੰਗਤ ਜੀ, ਉਹ ਕਮਾਈ ਵਾਲੇ ਨਜ਼ੂਮੀ ਨੇ ਦੱਸਿਆ ਸੀ ਵੀ ਰਾਜਾ ਤੇਰੇ ਪੁੱਤਰ ਦਾ ਮਸਤਕ ਦੱਸਦਾ ਹੈ ਵੀ ਇਹਨੇ ਜਵਾਨੀ 'ਚ ਜਾਣਾ, 17ਵੇਂ 18ਵੇਂ ਸਾਲ 'ਚ ਇਹਦੀ ਮੌਤ ਹੋ ਜਾਣੀ ਹੈ। ਤੇ ਮੈਂ ਫਿਰ ਕਹਿੰਦੇ ਭਾਣਾ ਮੰਨ ਲਿਆ, ਤਿੰਨ ਭੱਬੇ ਦਿੱਤੇ ਸੀ ਨਾ ਹੁਣੇ ਆਪਾਂ ਪੜ੍ਹੇ, ਭੱਬਾ ਭਾਣਾ, ਭੱਬਾ ਭੁੱਲ ਗਏ, ਭੱਬਾ ਭਲਾ ਮੰਗਣਾ। ਕਹਿੰਦੇ ਭਾਣਾ ਮੰਨ ਕੇ ਬੈਠਾ ਏ। ਫਕੀਰ ਵੇਖੋ ਕੀ ਹੁੰਦਾ, ਉਹਦੀ ਜੀਭ ਤੇ ਰੱਬ ਬੈਠਾ, ਪ੍ਰਭ ਜੀ ਵਸੈ। ਸਾਧੂ ਪੁੱਜਿਆ ਹੀ, ਕਹਿਣ ਲੱਗਾ ਰਾਜਾ ਭੁੱਖ ਮੈਨੂੰ ਬੜੀ ਲੱਗੀ, ਚੱਲ ਅੱਜ ਦੀ ਨਹੀਂ ਤੇ ਕੱਲ੍ਹ ਦੀ ਬੇਹੀ ਬੂਹੀ ਦੇ ਦੇ। ਤੇ ਉਹ ਕਹਿੰਦਾ ਠੀਕ ਹੈ ਮੈਂ ਨਿਗਾਹ ਮਾਰਦਾ। ਰਾਜਾ ਗਿਆ ਰਸੋਈ 'ਚ, ਦੋ ਪ੍ਰਸ਼ਾਦੇ ਹੀ ਨਜ਼ਰ ਆਏ ਤੇ ਦੋਵੇਂ ਲੈ ਆਇਆ। ਲਿਆ ਕੇ ਫਕੀਰ ਨੂੰ ਦਿੱਤੇ। ਕਹਿੰਦਾ ਮਾਫ ਕਰਿਓ ਫਕੀਰ ਸਾਈਂ, ਮੈਂ ਕਦੇ ਆਪਣੇ ਦਰਬਾਰ 'ਚੋਂ ਕਿਸੇ ਨੂੰ ਖਾਲੀ ਨਹੀਂ ਮੋੜਿਆ ਰੋਟੀ ਤੋਂ, ਮੈਂ ਕਦੇ ਕਿਸੇ ਨੂੰ ਬਸਤਰ ਤੋਂ ਨਹੀਂ ਮੋੜਿਆ, ਪਰ ਅੱਜ ਮਜਬੂਰੀ ਆ ਕਿ ਮੈਂ ਤੇਰੀ ਸੇਵਾ ਨਹੀਂ ਕਰ ਸਕਿਆ, ਪ੍ਰਸ਼ਾਦਾ ਗਰਮ ਛਕਾਉਣਾ ਸੀ। ਫੱਕਰ ਵੀ ਇਹੋ ਜਿਹੇ ਰੱਬ ਦੇ ਰੰਗ ਵਿੱਚ ਸੀ, ਰੰਗ ਹੱਸੈ ਰੰਗ ਰੋਵੈ ਚੁੱਪ ਵੀ ਪ੍ਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ। ਫਕੀਰ ਨੇ ਰੋਟੀਆਂ ਪਕੜੀਆਂ, ਪਕੜ ਕੇ ਰੋਟੀਆਂ ਵੱਲ ਵੇਖ ਕੇ ਕੁਝ ਸਮਾਂ ਵੈਰਾਗ ਕੀਤਾ। ਉਹ ਤੁਮਕੇ ਰੋਟੀਆਂ ਤੇ ਡਿੱਗੇ, ਫਿਰ ਰੋਟੀ ਨੂੰ ਬੰਦ ਕਰਕੇ ਉੱਪਰ ਵੱਲ ਵੇਖ ਕੇ ਹੱਸਿਆ। ਜਦੋਂ ਹੱਸਿਆ ਤੇ ਕਹਿੰਦਾ ਇੱਕ ਦਾਇਆ ਦਾਇਆ ਦੋ ਦਾਏ 20। ਰਾਜਾ ਕਹਿੰਦਾ ਇਹ ਕੀ? ਕਹਿੰਦਾ ਜਾ ਜਾ ਕੇ ਖੁਸ਼ੀਆਂ ਮਨਾ, ਕਹਿੰਦਾ ਕਾਹਦੀਆਂ? ਕਹਿੰਦੇ ਕਿਹੜੇ 17 ਸਾਲ ਤੇ ਕਿਹੜੇ ਪੰਡਤ ਤੇ ਕਿਹੜੀਆਂ ਪੱਤਰੀਆਂ, 20 ਸਾਲ ਹੋਰ ਜੀਊਗਾ। ਆਖੋ ਸਤਨਾਮ। ਉਹ ਫਕੀਰ ਜੂਹ ਚੋਂ ਬਾਹਰ ਹੋਇਆ ਤੇ ਪੁੱਤਰ ਦੇ ਸਾਹ ਚੱਲ ਗਏ। ਜਦੋਂ ਸਾਹ ਚੱਲੇ ਤੇ ਪੁੱਤਰ ਜੀਂਦਾ ਹੋਇਆ ਤੇ ਰਾਜੇ ਨੇ ਉਹਨੂੰ ਵੀ ਸੱਦਿਆ ਵਿਦਵਾਨ ਨੂੰ। ਹੁਣ ਹਰ ਬੰਦਾ ਆਪਣਾ ਮਾਸ ਬਚਾਉਂਦਾ। ਉਹ ਕਹਿੰਦਾ ਤੂੰ ਤੇ 17 ਸਾਲ ਕਹਿੰਦਾ, ਇਹ ਕੀ? ਉਹਨੇ ਕਿਹਾ ਕੋਈ ਕਮਾਈ ਵਾਲਾ ਆਇਆ ਸੀ। ਮੇਰੀ ਬਾਧੀ ਭਗਤ ਛਡਾਵੈ, ਬਾਧੇ ਭਗਤ ਨਾ ਛੂਟੈ ਮੋਹਿ। ਗੁਰਬਾਣੀ ਹਵਾਲੇ ਦਿੰਦੀ ਬੜੇ ਇਸ ਤਰ੍ਹਾਂ ਦੇ, ਕਈ ਲੋਕ ਨਾ ਮੰਨਣ। ਉਹ ਕਹਿੰਦਾ, ਹੁਣੇ ਮੈਂ ਗੱਲ ਕਰਕੇ ਹਟਿਆ ਵੀ ਆਪਾਂ ਵਰਤ ਰੱਖਦੇ ਲੰਮੀ ਉਮਰ ਦਾ, ਪਰ ਪਖੰਡ ਹੈ। ਵਰਤ ਰੱਖਿਆ ਬੀਬੀ ਭਾਨੀ ਨੇ ਸਬਰ ਸੰਤੋਖ ਸ਼ੁਕਰ ਦਾ, 6 ਸਾਲ 11 ਮਹੀਨੇ 17 ਦਿਨ ਮਹਾਰਾਜ ਆਰਬਲਾ ਦੇ ਗਏ। ਇੱਥੇ ਬਸ ਨਹੀਂ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ, ਉਹਨਾਂ ਦੇ ਪਿਤਾ ਬਾਪੂ ਨਿਹਾਲ ਸਿੰਘ ਜੀ ਅਟਾਰੀ, ਜਦੋਂ ਮਹਾਰਾਜਾ ਰਣਜੀਤ ਸਿੰਘ ਸਿਹਤ ਢਿੱਲੀ ਹੋਈ, ਮੰਜੇ ਤੇ ਪੈ ਗਿਆ, ਇਤਿਹਾਸ ਪੜ੍ਹ ਕੇ ਵੇਖ ਲਿਓ, ਸਰਦਾਰ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗਲ 'ਚ ਪਾਇਆ ਹਜੂਰੀਆ ਤੇ ਤਰਲਾ ਮਿੰਨਤ ਕਰਕੇ ਆਖਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਮੇਰੀ ਸਰਕਾਰ ਉੱਠ ਪਏ, ਜੇ ਤੂੰ ਸਿਰ ਹੀ ਲੈਣਾ ਤੇ ਮੇਰਾ ਲੈ ਲਾ। ਇਤਿਹਾਸ ਕਹਿੰਦਾ ਇੱਧਰ ਸ਼ੇਰੇ ਪੰਜਾਬ ਮੰਜੇ ਤੋਂ ਉੱਠਣਾ ਸ਼ੁਰੂ ਹੋ ਗਏ, ਸਰਦਾਰ ਨਿਹਾਲ ਸਿੰਘ ਮੰਜੇ ਤੇ ਪੈਣੇ ਸ਼ੁਰੂ ਹੋ ਗਏ। ਸਰਦਾਰ ਦੀ ਮੌਤ ਹੋ ਗਈ ਤੇ ਸ਼ੇਰੇ ਪੰਜਾਬ ਉੱਠ ਖੜੋਤਾ। ਉਹਨਾਂ ਦੇ ਪਿਆਰ 'ਚ ਫਿਰ ਸ਼ਾਮ ਸਿੰਘ ਅਟਾਰੀ ਚੌਥਾ ਥੰਮ੍ਹ ਸਿੱਖ ਰਾਜ ਦਾ, ਉਹਨਾਂ ਨੂੰ ਬਖਸ਼ਿਸ਼ਾਂ ਮਿਲੀਆਂ। ਬੜੇ ਇਤਿਹਾਸ ਇਦਾਂ ਦੇ। ਉਸ ਪੰਡਤ ਨੂੰ ਗੁੱਸਾ ਆਇਆ। ਜਦੋਂ ਗੁੱਸਾ ਆਇਆ ਤੇ ਉਹ ਮਗਰ ਗਿਆ, ਉਹ ਫੇਰ ਇੱਕ ਰੁੱਖ ਥੱਲੇ ਬੈਠਾ, ਮੌਜ ਦੇ ਵਿੱਚ ਫੁਲਕੇ ਛਕਣ ਡਿਆ ਤੇ ਫਕੀਰ ਦੇ ਜਾਂਦਿਆਂ ਸਾਰ ਪੰਡਤ ਨੇ ਠੁੱਡ ਮਾਰਿਆ। ਜਦੋਂ ਠੁੱਡ ਮਾਰਿਆ, ਉਹ ਕਹਿੰਦਾ ਕਾਹਦਾ? ਕਹਿੰਦਾ ਇੱਕ ਹੋਰ ਮਾਰਤਾ। ਆਖੋ ਸਤਨਾਮ। ਕਹਿੰਦਾ ਦੂਜਾ ਤੇ ਮਾਰਤਾ, ਹੁਣ ਤੀਜਾ ਨਾ ਮਾਰ ਦੀਂ। ਕਹਿੰਦਾ ਮੇਰੀ ਰੋਟੀ 'ਚ ਲੱਤ ਮਾਰਨ ਡਿਆ ਏ, ਰਾਜੇ ਨੂੰ ਮੇਰੀ ਵਿਦਿਆ ਝੂਠੀ ਕਰਤੀ ਕਈ ਸਾਲਾਂ ਦੀ, ਤੂੰ ਮੇਰੀ ਰੋਜੀ ਰੋਟੀ ਖੋਹ ਆਇਆ ਏ। ਉਹ ਤੀਜੀ ਲੱਤ ਮਾਰੀ ਤੇ ਕਹਿੰਦੇ ਫਿਰ ਇੱਕ ਦਾਇਆ ਦਾਇਆ, ਦੋ ਦਾਏ 20, ਤਿੰਨ ਦਾਏ 30, ਚਾਰ ਦਾਏ 40, ਪੰਜ ਦਾਏ, ਛੇ ਦਾਇਆ 60। ਕਹਿੰਦੇ ਅੱਗੇ ਤੇ 20 ਦਿੱਤੀ, ਲੈ ਫਿਰ ਹੁਣ 60 ਸਾਲ ਜੀਊਗਾ। ਗੱਜ ਕੇ ਆਖੋ ਸਤਨਾਮ ਸ੍ਰੀ। ਸੋ ਇਸ ਕਰਕੇ ਸਾਧ ਸੰਗਤ ਤੇ ਵੱਡਿਆਂ ਦੀਆਂ ਬਾਤਾਂ, ਕਮਾਈ ਵਾਲਿਆਂ ਦੀਆਂ ਖੇਡਾਂ ਨੇ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋ, ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ। ਆਓ ਇੱਕ ਧਾਰਨਾ ਪੜ੍ਹ ਕੇ ਸਮਾਪਤੀ। ਜੀ ਆਇਆਂ। ਬਹੁਤ ਸਤਿਕਾਰਯੋਗ ਸਾਡੀ ਕੌਮ ਦੇ ਪਿਆਰੇ ਵਿਦਵਾਨ, ਸਚਿਆਰੇ ਵਿਦਵਾਨ ਗਿਆਨੀ ਸਤਨਾਮ ਸਿੰਘ ਜੀ ਲਾਲੂ ਘੁੰਮਣ, ਭਾਵਨਾ ਵਾਲੇ ਨੇ, ਪ੍ਰਤੀਤ ਵਾਲੇ ਨੇ, ਆਪ ਸਾਰੀ ਸੰਗਤ ਨੇ ਤਿਲ ਫੁੱਲ ਆਪ ਜੀ ਨੇ ਚੜ੍ਹਾਏ। ਬੜੀ ਖੁਸ਼ੀ ਹੁੰਦੀ, ਕਲਯੁਗ ਦਾ ਮਾਹੌਲ ਹੈ। ਘਰ ਦੇ ਚਾਰ ਜੀ ਅਤੇ ਇਕੱਠੇ ਨਹੀਂ ਬਹਿੰਦੇ ਬੋਲਦੇ, ਅਸੀਂ ਕਰਮਾਂ ਵਾਲੇ ਹਾਂ। ਆ ਇੱਕ ਸਿੰਘ ਦੱਸਣ ਡਿਆ, ਕਹਿੰਦਾ ਮੈਂ ਗੁਰਦਾਸਪੁਰੋਂ ਆਇਆ, ਆਖੋ ਸਤਨਾਮ ਸ੍ਰੀ। ਇੱਕ ਸਿੰਘ ਮਿਲਿਆ, ਕਹਿੰਦੇ ਭਾਈ ਸਾਹਿਬ ਮੈਂ ਦਾੜਾ ਕੱਟਦਾ ਸੀ ਤੇ ਦਾੜਾ ਪ੍ਰਕਾਸ਼ ਹੈ, ਮੇਰੇ ਛੋਟੇ ਜਿਹੇ ਭੁਝੰਗੀ ਨੇ ਅੰਮ੍ਰਿਤ ਛਕ ਲਿਆ। ਤੇ ਮੈਂ ਕਿਹਾ ਭਲਾ ਹੋ ਗਿਆ, ਚੰਗੀ ਗੱਲ ਆ, ਬਾਜੋਗੇ ਤੇ ਮਹਾਰਾਜ ਕਿਰਪਾ ਕਰੇ ਤਗੜੇ ਹੋ ਕੇ ਤੇ ਗੁਰੂ ਦਾਤੇ ਦੀਆਂ ਮਿਹਰਾਂ ਹੋਣ, ਆਪ ਜੀ ਦੀਆਂ ਦਿੱਤੀਆਂ ਬਖਸ਼ਿਸ਼ਾਂ ਵਧਣ ਫੁੱਲਣ। ਸੋ ਇਸ ਕਰਕੇ ਭਾਈ ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ ਤੇ ਗੁਰੂ ਦੇ ਪਿਆਰ 'ਚ ਜੁੜ ਗਏ। ਆਓ ਪੜ੍ਹਿਓ ਸਾਰੇ, ਨਾਮ ਰਹੂਗਾ ਰਹਿਣਗੇ ਸਾਧੂ। ਪਖੰਡੀ ਨਹੀਂ। ਮੇਰਾ ਸਾਰਿਆਂ ਨਾਲ ਪਿਆਰ। ਮੈਨੂੰ ਕਈ ਕਹਿੰਦੇ ਬਾਬਾ ਜੀ ਇਹ ਜਿਹੜੇ ਤੁਹਾਡੇ ਵਰਗੇ ਕਥਾਵਾਚਕਾਂ ਨੇ ਬਾਬੇ ਭੂਏ ਚੜ੍ਹਾਏ ਆ। ਮੈਂ ਕਿਹਾ ਕਾਹਦੇ? ਕਹਿੰਦੇ ਤੁਹਾਡੇ ਪਿੱਛੇ ਬੈਠੇ ਹੁੰਦੇ ਹਰ ਸਟੇਜ ਤੇ, ਤੁਸੀਂ ਇਹਨਾਂ ਨੂੰ ਪੰਪ ਦਿੰਦੇ ਆ। ਉਹ ਮੈਂ ਕਿਹਾ ਨਹੀਂ ਭਰਾਵਾ, ਦੋਵਾਂ ਦਾ ਪੱਖ ਵੇਖੋ, ਇੱਕ ਪਖੰਡੀ ਆ, ਇੱਕ ਸਾਧੂ ਆ। ਬੀਜ ਨਾਸ ਨਹੀਂ ਹੁੰਦਾ ਹੁੰਦਾ। ਮਹਾਰਾਜ ਨੇ ਆਪ ਲਿਖਿਆ, ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਉ ਪੇਡਾ ਗੜਕਾਵੈ। ਵੀ ਪਖੰਡੀ ਨਹੀਂ ਚਾਹੀਦਾ। ਦੂਜੇ ਲਈ ਇਹ ਕਹਿਤਾ, ਸੰਤਾਂ ਕੋ ਕੋਈ ਮਤ ਨਿੰਦੋ, ਸੰਤ ਰਾਮ ਹੈ। ਇਸ ਕਰਕੇ ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਸਭ ਝੂਠੀ ਦੁਨੀਆ। ਨਾਮ ਰਹੂਗਾ ਰਹਿਣਗੇ ਸਾਧੂ, ਬਾਕੀ ਸਭ ਝੂਠੀ ਦੁਨੀਆ। ਨਾਮ ਰਹਿਣਗੇ, ਬਾਕੀ ਸਭ, ਨਾਮ ਰਹੂਗਾ ਰਹਿਣਗੇ, ਬਾਕੀ ਸਭ। ਸਤਿਗੁਰੂ ਕਿਰਪਾ ਕਰਨ ਭਾਈ ਤਕੜੇ ਹੋ। ਮੌਕਾ ਮਿਲਿਆ ਜੇ, ਅੱਗੇ 100 ਸਾਲ ਉਮਰ ਹੁਣ 50 ਕੁ ਰਹਿ ਗਈ ਹੈ, ਤੇ ਤਕੜੇ ਹੋ ਕੇ ਸੇਵਾ ਸਿਮਰਨ ਕਮਾ ਲਓ, ਬੱਚਿਆਂ ਨੂੰ ਸੰਥਿਆ ਕਰਾਓ, ਸਾਰਿਆਂ ਦਾ ਭਲਾ ਮੰਗਿਆ ਕਰੋ ਤੇ ਗੁਰੂ ਪਾਤਸ਼ਾਹ ਕਿਰਪਾ ਕਰੇ। ਆਪਣਿਆਂ ਦਾ ਸਾਥ ਦੇਈਦਾ ਹੁੰਦਾ, ਆਪਣਿਆਂ ਦਾ, ਬਗਾਨਿਆਂ ਨਾਲ ਨਾ ਖੜੋਇਆ ਕਰੋ। ਆਖੋ ਸਤਨਾਮ। ਆਪਣਿਆਂ ਦੀ ਬਾਂਹ ਫੜ ਲਈਏ, ਬੜੇ ਜਵਾਨ ਅੱਜ ਆਪਾਂ, ਬਹੁਤ ਕੁਝ ਕਰਨ ਵਾਲਾ ਪਿਆ। ਜੇ ਆਪਣੇ ਘਰ ਦਾ ਹੀ ਨਹੀਂ ਰੋਕ ਆਇਆ, ਬਗਾਨੇ ਦਾ ਕੀ ਕਰਨਾ? ਤੋ ਇਸ ਕਰਕੇ ਸਾਧ ਸੰਗਤ ਜੀ, ਆਪ ਜੀ ਬੜਾ ਪਿਆਰੇ ਹੋ। ਗੁਰੂ ਦੇ ਪਿਆਰੇ ਬਚਨ, ਗੁਰੂ ਕੀਆਂ ਨਿਹੰਗ ਸਿੰਘ ਫੌਜਾਂ ਜਥੇਦਾਰ, ਗੁਰੂ ਕੇ ਪਿਆਰੇ ਪਿਆਰੇ ਸਿੱਖ, ਸਾਰੇ ਮਹਾਂਪੁਰਖ, ਸਭ ਦਾ ਧੰਨਵਾਦ। ਤੇ ਸਟੇਜ ਸਕੱਤਰ ਸਾਹਿਬ ਵੀਰ ਸੁੱਚਾ ਸਿੰਘ ਜੀ ਡੇਰਾ ਪਠਾਨ, ਪਿਆਰ ਦੇ ਨਾਲ ਮੈਂ ਅੱਗੇ ਵੀ ਕਹਿਤਾ ਵੀ ਸਾਰਿਆਂ ਨੂੰ ਮੁਹੱਬਤ ਦੇਣ ਵਾਲੇ ਨੇ ਔਰ ਆਪ ਜੀ ਵੱਡੇ ਹੋ, ਦਇਆ ਦ੍ਰਿਸ਼ਟੀ ਕਰਿਓ ਤੇ ਸਤਿਗੁਰੂ ਸਭ ਤੇ ਮਿਹਰ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।